ਸਮਰਾਲਾ ਤੋਂ ਇੱਕ ਹੈਰਾਨੀਜਰਕ ਮਾਮਲਾ ਨਿਕਲ ਕੇ ਸਾਹਮਣੇ ਇੱਥੇ ਕਿ ਦੋ ਨੌਜਵਾਨਾਂ ਵੱਲੋਂ ਇੱਕ ਐਕਟਿਵਾ ਸਵਾਰ ਮਹਿਲਾ ਨੂੰ ਲੁੱਟ ਦਾ ਸ਼ਿਕਾਰ ਬਣਾਇਆ ਗਿਆ ਜੀਹਾਂ ਇੱਕ ਮਹਿਲਾ ਆਪਣੀ ਭਤੀਜੀ ਦੇ ਨਾਲ ਐਕਟਿਵਾ ਤੇ ਕਿਤੇ ਬਾਜ਼ਾਰ ਜਾ ਰਹੀ ਸੀ ਰਸਤੇ ਦੇ ਵਿੱਚ ਦੋ ਨੌਜਵਾਨਾਂ ਵੱਲੋਂ ਆਪਣੇ ਮੋਟਰਸਾਈਕਲ ਦੇ ਉੱਤੇ ਜਾਣ ਬੁਝ ਕੇ ਐਕਟਿਵਾ ਨੂੰ ਟੱਕਰ ਮਾਰੀ ਜਿਸ ਤੋਂ ਬਾਅਦ ਮਹਿਲਾ ਸਵਾਰ ਜਿਹੜੀ ਐਕਟਿਵਾ ਉੱਤੇ ਲੇਟ ਗਈ ਇੱਕ ਨੌਜਵਾਨ ਜਿਹੜੀ ਹੈਗੀ ਸੀ ਉਹਦੀ ਸੋਨੇ ਦੀ ਚੈਨੀ ਜੋ ਕਿ ਉਸ ਮਹਿਲਾ ਵੱਲੋਂ ਗਲੇ ਵਿੱਚ ਪਾਈ ਗਈ ਸੀ ਉਹਨੂੰ ਖੋ ਕੇ ਰਫੂ ਚੱਕਰ ਹੋ ਗਏ ਜਿਸ ਤੋਂ ਬਾਅਦ ਮਹਿਲਾ ਜਿਹੜੀ ਐਕਟਿਵਾ ਥੇਲੇ ਡਿੱਗੀ ਤਾਂ ਉਹਨੂੰ ਕੰਬੀ ਰੂਪ ਦੇ ਤੇ ਛੋਟਾ ਵੀ ਹੈ ਜਿਹਨੂੰ ਤੁਰੰਤ ਹਸਪਤਾਲ ਦੇ ਵਿੱਚ ਜੀਰੇ ਲਾ ਲਈ ਦਾਖਲ ਕਰਵਾਇਆ ਗਿਆ ਉਸ ਤੋਂ ਬਾਅਦ ਪੁਲਸ ਦਾ ਬਿਆਨ ਵੀ ਸਾਹਮਣੇ ਆਇਆ ਕਿ ਪੁਲਸ ਇਹ ਕਹਿ ਰਹੀ ਹੈ ਕਿ ਅਸੀਂ ਜਲਦ ਹੀ ਨਾ ਲੁਟੇਰਾਂ ਨੂੰ ਦਾ ਫੜ ਕੇ ਇਸ ਇਲਾਕੇ ਦੇ ਪਿੱਛੇ ਸੁਰਦਤ ਜਾਵੇਗਾ ਲੇਕਿਨ ਕਿੰਨਾ ਕਹਤੇ ਜਿਹੜੇ ਬੇਖੌਫ ਹੋ ਚੁੱਕੇ ਆ ਪੰਜਾਬ ਦੇ ਵਿੱਚ ਲੁਟੇਰੇ ਜੋ ਸ਼ਰਿਆਮ ਦਿਨ ਦਿਹਾਰੇ ਚਿੱਟੇ ਦਿਨ ਹੀ ਵਾਰਦਾਤਾਂ ਨੂੰ ਅੰਜਾਮ ਦਿੰਦੇ ਪਏ ਨੇ ਮਹਿਲਾ ਦੇ ਪਤੀ ਵੱਲੋਂ ਇੱਕ ਮੰਗ ਕੀਤੀ ਗਈ ਹੈ ਸਰਕਾਰ ਨੂੰ ਕਿ ਪਹਿਲਾਂ ਤਾਂ ਲੋਕ ਜਿਹੜੇਗੇ ਸੀ ਦਾਤ ਨੂੰ ਕਿਤੇ 2-2.5 ਦੇ ਕਰੀਬ ਵਾਰਦਾਤਾਂ ਹੁੰਦੀਆਂ ਸੀ ਹੁਣ ਤਾਂ ਦਿਨ ਦਿਹਾੜੇ ਜਿਹੜਾਗਾ ਉਹ ਭਰੇ ਪੁਜਾਰਾਂ ਦੇ ਵਿੱਚ ਇਸ ਤਰ੍ਹਾਂ ਦੇ ਲੁੱਟਦੀਆਂ ਵਾਰਦਾਤਾ ਨੂੰ ਇਹਨਾਂ ਲੁਟੇਰਾ ਵੱਲੋਂ ਅੰਜਾਮ ਦਿੱਤਾ ਜਾਂਦਾ ਹੈ ਹੁਣ ਦੇਖਣਾ ਹੈਗਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਕੀ ਪੰਜਾਬ ਸਰਕਾਰ ਇਹਨਾਂ ਕੋ ਨੱਕ ਪਾਉਣ ਲਈ ਨਵੇਂ ਹਥਕੰਡੇ ਅਪਣਾਏਗੀ ਬਣੇ ਰਹੋ ਸਾਡੇ ਚੈਨਲ ਦੇ ਨਾਲ ਹਾਂਜੀ ਮੇਰਾ ਨਾਮ ਹਰਿੰਦਰ ਸਿੰਘ ਪਿੰਡ ਮੱਲਮਾਜਰਾ ਕੀ ਕਰਨਾ ਹੋਇਆ ਇਹ ਮੇਰੀ ਵਾਈਫ ਤੇ ਨਾਲ ਮੇਰੇ ਮਿਰਨ ਦੀ ਭਤੀਜੀ ਆ ਰਹੇ ਸੀਗੇ ਸਮਰਾਲੇ ਤੋਂ ਸਮਾਨ ਵਗੈਰਾ ਖਰੀਦ ਕੇ ਤੇ ਲਗਭਗ ਆਉਣ ਤੋਂ ਬਾਅਦ ਇਹਨਾਂ ਨੇ ਜਦੋਂ ਸਕੂਟਰ ਇਹਨਾਂ ਦੇ ਪਿੱਛੇ ਦੋ ਬੰਦੇ ਲੱਗੇ ਤੇ ਇੱਕ ਮੋਨਣਾ ਸੀਗਾ ਇੱਕ ਮੋਟਰਸਾਈਕਲ ਤੇ ਸਰਦਾ ਸੀਗਾ ਉਹਨਾਂ ਨੇ ਮੋਟਰਸਾਈਕਲ ਨੇ ਦੇ ਇੱਕਦਮ ਅੱਗੇ ਲਗਾ ਕੇ ਰੋਕ ਕੇ ਇਹਨਾਂ ਨੂੰ ਸਿੱਟਤਾ ਤੇ ਇਹਨਾਂ ਦੇ ਗਲੇ ਦੇ ਵਿੱਚੋਂ ਚੈਨੀ ਖੋ ਕੇ ਵਾਪਸ ਸਮਰਾਲੇ ਵੱਲ ਨੂੰ ਭੱਜ ਗਏ ਆ ਮੂੰਹ ਵਗੈਰਾ ਬੰਨਿਆ ਹੋਣੀ ਸੀ ਨਹੀਂ ਮੂੰਹ ਨਹੀਂ ਸੀ ਬੰਨਿਆ ਹੋਇਆ ਸੀਸੀਟੀਵੀ ਵਗੈਰਾ ਦੇਖਿਆ ਤੁਸੀਂ ਸੀਸੀਟੀਵੀ ਵਗੈਰਾ ਪੁਲਿਸ ਵਾਲੇ ਚੈੱਕ ਕਰ ਰਹੇ ਨੇ ਜਾ ਕੇ ਕਿੰਨੇ ਕਿ ਸੱਟਾਂ ਵਗੈਰਾ ਕਿੰਨੇ ਕਿ ਸੱਟਾਂ ਇਹਨਾਂ ਦੇ ਮੱਥੇ ਤੇ ਥੋਡੀ ਤੇ ਬੁੱਲਾਂ ਤੇ ਗੁੱਟ ਤੇ ਗੋਡੇ ਤੇ ਕਾਫੀ ਸੱਟਾਂ ਲੱਗੀਆਂ ਨੇ ਤੇ ਜਿਹੜੇ ਨਾਲ ਸੀਗੇ ਉਹਨਾਂ ਦੇ ਵੀ ਮੱਥੇ ਤੇ ਸੱਟਾਂ ਕੀ ਮਨ ਕਰਦੇ ਹੈ ਮਨ ਕਰਦਾ ਜੀ ਹੁਣ ਤਾਂ ਇਹ ਲੋਕ ਵਿਸ਼ਵਾਸ ਉੱਠਿਆ ਪਿਆ ਵੀ ਕੋਈ ਬੰਦਾ ਆਪਣੇ ਘਰ ਦੇ ਕੰਮ ਨਹੀਂ ਕਰ ਸਕਦਾ ਲੇਡੀਜ਼ ਵਗੈਰਾ ਦੋ ਜਾਨੀਆਂ ਸੀਗੇ ਇਕੱਲੇ ਤਾਂ ਕੀ ਹੌਸਲਾ ਹੋਣਾ ਜਾਣਦਾ ਕਿ ਸ਼ਹਿਰ ਬਾਜ਼ਾਰ ਬਣੀ ਜਾ ਸਕਦੀਆਂ ਬੱਚਿਆਂ ਦਾ ਕਾਹਨੂੰ ਟਿਊਸ਼ਨ ਪੜਨ ਜਾਂਦੇ ਨੇ ਉਹਨਾਂ ਦਾ ਵੀ ਬੁਰਾ ਹਾਲ ਹੈ ਰੋਟਾਂ ਖੁਆ ਇੰਨੀਆਂ ਵਧ ਗਈਆਂ ਅਸੀਂ ਤਾਂ ਪ੍ਰਸ਼ਾਸਨ ਤੋਂ ਮੰਗ ਕਰਦੇ ਆਂ ਵੀ ਜਲਦੀ ਤੋਂ ਜਲਦੀ ਲਟੇਰੀਆਂ ਨੂੰ ਲੱਭ ਕੇ ਅਨਸਰਾਂ ਤੇ ਲੱਥ ਪਾਈ ਜਾਵੇ। ਉਹ ਕੀ ਹੋਈ ਨਾ। ਹਾਂਜੀ। ਉਹ ਕਿ ਲੱਗੇ ਗਏ? ਚੈਨੀ ਹੋ ਕੇ ਲੱਗੇ ਡੇਢ ਤੋਲੇ ਦੀ ਸੋਨੇ ਦੀ। ਯਾਨੀ ਮੈਂ ਡਾਕਟਰ ਬਰਿੰਦਰ ਸਿੰਘ ਕੌਟੇਲ ਹਸਪਤਾਲ ਤੋਂ ਸੰਭਾਲ ਰਿਹਾ। ਡਾਕਟਰ ਜੀ ਸਾਹਿਬ ਅਨਲੋਜੀ ਰੋਟਾ ਦਸਤਾਵੇਜ਼ ਲੈ ਆ ਗਏ। ਉਹ ਵੀ ਇੱਕ ਕਿਲੋ। ਹਾਂਜੀ ਇਹ ਸਾਡੇ ਕੋਲ ਕੇਸ ਆਇਆ ਹੈ 3:28 ਮਿੰਟ ਤੇ। ਤੇ ਦੱਸੇ ਉਹਦੇ ਨਾਲ ਦੇ ਦੱਸਦੇ ਸੀ ਕਿ ਇਹਨਾਂ ਦੀ ਲੁਕੋ ਉਹ ਹੋਈ ਹੈ ਚੈਨ ਵਗੈਰਾ ਖੋਈ ਹੈ ਤੇ ਉਹਦੇ ਸਿਰ ਤੇ ਸੱਟ ਹੈ। सीरीज़ बाकी फेस नहीं करोगे थे भी तो हाँ, है। क्यों नहीं है सरकार ने सब किल्ला अंदर वाले सीरीज़ वगैरह की बिल्कुल बाकी स्पीड हाँ प्रॉपर है ये जो द सर्दे लगे ने ते तेज़ टांके थे बोलते टांके लगे बाकी तो जरा है वो अंदर ही सर्दी तो ऐसे भी सिटीज़ का निरीक्षण नहीं किया है बिल्कुल सर्� ਅੱਜ ਦੋ ਮੱਲਮਾਰੇ ਦੀ ਲੇਡੀਜ਼ ਸੁਖਦੀਪ ਕੌਰ ਅਤੇ ਸੰਦੀਪ ਕੌਰ ਇੱਕ ਵਾਰ ਤੇ ਜਾ ਰਹੇ ਸੀ ਪਿੰਡ ਮੱਲਮਾਰੇ ਦੇ ਨੂੰ ਇੱਥੋਂ ਦੋ ਨਾਜਵਾਨ ਮੋਟਰਸਾਈਕਲ ਤੇ ਸਵਾਰ ਆਏ ਉਹਨਾਂ ਨੇ ਉਹਨਾਂ ਨੂੰ ਅੱਗੇ ਮੋਟਰਸਾਈਕਲ ਲਾ ਕੇ ਰੋਕਣ ਦੀ ਕੋਸ਼ਿਸ਼ ਕੀਤੀ ਉਹ ਇੱਕ ਵਾਰ ਬਚ ਗਏ ਦੂਜੀ ਵਾਰ ਫੇਰ ਉਹਨਾਂ ਨੇ ਮੋਟਰਸਾਈਕਲ ਰੋਕਿਆ ਤਾਂ ਉਹਨਾਂ ਦੀ ਐਕਟੋਵਾਂ ਵਿੱਚ ਲਾ ਕੇ ਉਹ ਡਿੱਗ ਗਏ ਡਿੱਗਣ ਨਾਲ ਉਹਦੇ ਸੱਟ ਵੀ ਲੱਗੀ ਐ ਇਸ ਲੇਡੀਜ਼ ਦੇ ਮੋਢੀ ਦੇ ਉਸ ਤੋਂ ਬਾਅਦ ਉਹ ਮੋਟਰਸਾਈਕਲ ਭੁਜਾ ਕੇ ਚੈਨੀ ਹੋ ਕੇ ਘਰ ਹੋ ਗਏ ਜਿਹੜੇ ਲੇਡੀਜ਼ ਕਾਉਂਸਲ ਹਸਪਤਾਲ ਐਡਵਰਟ ਨੇ ਪੁਲਿਸ ਜਾਂਚ ਕਰ ਰਹੀ ਆ ਜਲਦੀ ਤੋਂ ਜਲਦੀ ਦੋਸ਼ੀਆਂ ਦੀ ਪਹਾਲ ਕਰਕੇ ਉਹਨਾਂ ਨੂੰ ਦੋਨੋਂ ਅਨਸਾਰ ਸ਼ਸਤ੍ਰ ਸਜ਼ਾ ਦਿੱਤੀ ਜਾਵੇ ਸਤਿ ਸ਼੍ਰੀ ਅਕਾਲ ਪਲੀਜ਼ ਸਾਡੇ ਚੈਨਲ ਸਾਂਝਾ ਪੰਜਾਬ ਨੂੰ ਲਾਈਕ ਤੇ ਸਬਸਕ੍ਰਾਈਬ ਕਰੋ YouTube ਤੇ